ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਸਰਦਾਰ ਸਰਜੀਤ ਸਿੰਘ ਰੱਖੜਾ ਅਤੇ ਉਹਨਾਂ ਦੀ ਟੀਮ ਵੱਲੋਂ ਸਮਾਣਾ ਦੀ ਸਤੀ ਮਾਤਾ ਧਰਮਸ਼ਾਲਾ ਵਿਖੇ 101 ਦੇ ਕਰੀਬ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਅਤੇ ਮੰਦਰਾਂ ਦੇ ਪੁਜਾਰੀਆਂ ਦਾ ਸਨਮਾਨ ਕੀਤਾ ਗਿਆ ਅਤੇ ਉਹਨਾਂ ਨੂੰ ਮਾਲੀ ਮਦਦ ਲਈ ਸਹਾਇਤਾ ਰਾਸ਼ੀ ਵੀ ਭੇਟ ਕੀਤੀ ਗਈ। ਇਸ ਮੌਕੇ ਸਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਕੁਦਰਤੀ ਕਰੋਪੀ ਕਾਰਨ ਪੂਰਾ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਿਆ ਸੀ। ਸਭ ਵਰਗਾਂ ਦੇ ਲੋਕਾਂ ਨੂੰ ਕਿਤੋਂ ਨਾ ਕਿਤੋਂ ਕੋਈ ਮਾਲੀ ਮਦਦ ਮਿਲ ਜਾਂਦੀ ਹੈ, ਪਰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਅਤੇ ਮੰਦਰਾਂ ਦੇ ਪੁਜਾਰੀਆਂ ਨੂੰ ਅਣਗੋਲਿਆ ਕਰ ਦਿੱਤਾ ਜਾਂਦਾ ਹੈ। ਅਸੀਂ ਅੱਜ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਅਤੇ ਮੰਦਰਾਂ ਦੇ ਪੁਜਾਰੀਆਂ ਨੂੰ ਸਨਮਾਨ ਦੇ ਕੇ ਮਾਣ ਮਹਿਸੂਸ ਕਰ ਰਹੇ ਹਾਂ। ਇਸ ਸਮਾਗਮ ਦੇ ਵਿੱਚ ਨਗਰ ਕੌਂਸਲ ਸਮਾਣਾ ਦੇ ਸਾਬਕਾ ਪ੍ਰਧਾਨ ਸ਼੍ਰੀ ਕਪੂਰ ਚੰਦ ਬਾਂਸਲ, ਪ੍ਰਿੰਸੀਪਲ ਮੋਹਨ ਲਾਲ ਸ਼ਰਮਾ, ਰਾਣਾ ਸੇਖੋ, ਅਮਰਜੀਤ ਸਿੰਘ ਗੁਰਾਇਆ, ਅਸ਼ੋਕ ਮੌਦਗਿੱਲ ਸਮੇਤ ਬਹੁਤ ਸਾਰੇ ਅਕਾਲੀ ਨੇਤਾ ਹਾਜ਼ਰ ਸਨ। ਪੱਤਰਕਾਰ Hardyal ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ।
ਪਰਮ ਪਿਤਾ ਪਰਮਾਤਮਾ ਔਰ ਸਤੀ ਮਾਤਾ ਦੇ ਚਰਨਾਂ 'ਚ ਨਮਨ ਕਰਦੇ ਹੋਏ ਕਿ ਸਰਵੇ ਭਵੰਤੁ ਸੁਖਿਨः ਸਰਵੇ ਸੰਤੁ ਨਿਰਾਮਯਾ, ਸਰਵੇ ਭਵੰਤੁ ਸੁਖਿਨः ਸਰਵੇ ਸੰਤੁ ਨਿਰਾਮਯਾ, ਸਰਵੇ ਭਦਰਾਣੀ ਪਸ਼ਯੰਤੁ ਮਾ। ਹਲਕੇ 'ਚ ਪਿੱਛੇ ਇਹਨਾਂ ਨੇ ਸਰਕਾਰ 'ਚ ਵੀ ਹਮੇਸ਼ਾ ਇੱਕ ਕੈਬਨਿਟ ਮਿਨਿਸਟਰ ਦੇ ਤੌਰ ਤੇ, ਇੱਕ ਸੇਵਾਦਾਰ ਦੇ ਤੌਰ ਤੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ, ਆਪਣੇ ਸ਼ਹਿਰ ਇਲਾਕਾ ਦੇ ਸਾਰਾ ਦੇ ਸੁੱਖ ਦੁੱਖ ਵਾਸਤੇ ਇਹ ਪਰਿਵਾਰ ਬੜਾ ਹੀ ਹਮੇਸ਼ਾ ਹੀ ਆਪਣੇ ਨਾਲ, ਆਪਣੇ ਪਰਿਵਾਰਾਂ ਨਾਲ, ਆਪਣੇ ਇਲਾਕੇ ਨਾਲ, ਆਪਣੇ ਸ਼ਹਿਰ ਨਾਲ ਜੁੜਾ ਰਿਹਾ ਹੈ। ਉਸੇ ਲੜੀ 'ਚ ਤੁਹਾਡੀ ਜਾਣਕਾਰੀ ਵਾਸਤੇ, ਕਿਉਂਕਿ 2 ਮਿੰਟ ਲੈਣਾ ਮੇਰੇ ਵਾਸਤੇ ਜ਼ਰੂਰੀ ਹੈ, ਕਿਉਂਕਿ ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੈ। ਇਹ ਬੜੀ ਆਸਥਾ ਤੇ ਸ਼ਰਧਾ ਨਾਲ ਅਸੀਂ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਿਕ ਸਥਾਨ ਨੇ, ਮੰਦਰ ਜਿਹੜੇ ਬੜੇ ਪਵਿੱਤਰ ਸਥਾਨ ਨੇ, ਉਹਨਾਂ ਦੇ ਸੇਵਾਦਾਰ ਗ੍ਰੰਥੀ ਸਾਹਿਬਾਨ ਤੇ ਸਾਰੇ ਹੀ ਰਿਸਪੈਕਟਡ ਪੁਜਾਰੀਆਂ ਨੂੰ ਅਸੀਂ ਬੜੀ ਆਸਥਾ ਤੇ ਸ਼ਰਧਾ ਨਾਲ ਰੱਖੜਾ ਸਾਹਿਬ ਨੇ ਪੂਰੀ ਆਪਣੇ ਮਨ ਨਾਲ ਕਿ ਆਉਣ ਵਾਲੇ ਤਿਉਹਾਰਾਂ 'ਚ ਕਿਸ ਤਰੀਕੇ ਨਾਲ, ਕਿਉਂਕਿ ਇਹ ਆਪਣੇ ਜਿਹੜਾ ਧਰਮ ਹੈ, ਜਿਹੜੇ ਆਪਣੀ ਆਸਥਾ ਹੈ, ਜਿਹੜੇ ਆਪਣੇ ਇਹਨਾਂ ਨੇ ਅੱਗੇ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਆਪਣੀ ਹੋਸ਼ ਬਾਣੀ ਨਾਲ ਆਪਣੇ ਕਰਮਕਾਂਡ ਤੇ ਆਪਣੇ ਪਵਿੱਤਰ ਧਰਮਾਂ ਅਨੁਸਾਰ ਕੰਮ ਕਾਜ ਕਰਨਾ ਹੈ।
ਸਰਜੀਤ ਸਿੰਘ ਜੀ ਰੱਖੜਾ, ਸਾਬਕਾ ਮੰਤਰੀ ਪੰਜਾਬ, ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਸਟੇਜ ਸਕੱਤਰ ਦੀ ਭੂਮਿਕਾ ਨਿਭਾ ਰਹੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਮੈਂਬਰ ਪ੍ਰਿੰਸੀਪਲ ਮੋਹਨ ਲਾਲ ਜੀ, ਮੇਰੇ ਸਾਥੀ ਐਮਸੀ ਅਮਰਜੀਤ ਸਿੰਘ ਜੀ ਗੁਰਾਇਆ, ਸੇਵਕ ਲਾਲ ਜੀ ਘੁੱਕ, ਸਰਜੀਤ ਰਾਮ ਜੀ ਪੱਪੀ, ਸਰਦਾਰ ਸਰਜੀਤ ਸਿੰਘ ਜੀ ਜੋ ਕਿ ਬਹੁਤ ਕਥਾਵਾਚਕ ਨੇ, ਸ਼ਹਿਰ ਦਾ ਬਹੁਤ ਵਧੀਆ ਭਲਾ ਚਾਹੁੰਦੇ ਨੇ ਤੇ ਭਲਾ ਕਰ ਰਹੇ ਨੇ, ਜਗਤਾਰ ਸਿੰਘ ਸੰਧੂ ਜੀ, ਆਪਣੇ ਪਿੰਕਾ ਜੀ, ਰਾਣਾ ਸੇਖੋਂ ਜੀ, ਸਾਹਮਣੇ ਬੈਠੇ ਸਾਰੇ ਹੀ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ, ਮੰਦਰਾਂ ਤੋਂ ਆਏ ਪੁਜਾਰੀ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਵਾਲੇ ਮੇਰੇ ਵੀਰ, ਸਭ ਨੂੰ ਜੀ ਆਇਆਂ, ਧੰਨਵਾਦ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜਾ ਸਾਹਿਬ ਬਾਰੇ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਹੈ, ਤਾਮਿਲਨਾਡੂ ਦੇ ਅੰਦਰ ਜਾ ਕੇ 5 ਕਰੋੜ ਰੁਪਈਆ, ਕਈ ਟ੍ਰੇਨਾਂ ਭਰ ਕੇ ਰਾਸ਼ਨ ਦੀਆਂ ਲੈ ਕੇ ਜਾਣਾ। ਹੁਣ ਹੜ੍ਹ ਆਏ, 10 ਕਰੋੜ ਰੁਪਈਆ ਰੱਖੜਾ ਸਾਹਿਬ ਨੇ ਹੜ੍ਹਾਂ ਦੇ ਜੋ ਲੋਕ ਲੈਣ ਦੇ ਯੋਗ ਸੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਆਪਾਂ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜਿੰਨੇ ਵੀ ਗ੍ਰੰਥੀ ਤੇ ਮੰਦਰਾਂ ਦੇ ਪੁਜਾਰੀ ਨੇ ਉਹਨਾਂ ਨੂੰ 5-5 ਹਜ਼ਾਰ ਰੁਪਈਆ ਉਹਨਾਂ ਦੀ ਮਾਲੀ ਸਹਾਇਤਾ ਮਦਦ ਕਰ ਰਹੇ ਹਾਂ। ਮੇਰੀ ਇੱਛਾ ਹੈ ਕਿ ਮੈਂ ਸ਼ਹਿਰ ਦੇ ਪੁਜਾਰੀਆਂ ਦਾ ਤੇ ਗ੍ਰੰਥੀ ਸਾਹਿਬਾਨ ਦਾ ਆਸ਼ੀਰਵਾਦ ਲੈਣਾ ਹੈ, ਮੈਂ ਵੀ ਇੱਥੇ ਵੀ ਮਦਦ ਕਰਕੇ ਆਵਾਂ। ਅਸੀਂ ਕਿਹਾ ਜੀ ਬਹੁਤ ਚੰਗੀ ਗੱਲ ਹੈ। ਰੱਖੜਾ ਸਾਹਿਬ ਨੇ ਇਸੇ ਲੜੀ ਦੇ ਤਹਿਤ ਤੁਸੀਂ ਮੰਦਰਾਂ ਦੇ ਪੁਜਾਰੀ ਬੈਠੇ ਹੋ, ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਬੈਠੇ ਨੇ, ਕੋਈ ਵੀ ਪਹਿਲਾਂ ਜਦੋਂ 10 ਸਾਲ ਸਰਕਾਰ ਰਹੀ ਹੈ, ਨਾ ਕੋਈ ਮੰਦਰ ਨਾ ਕੋਈ ਗੁਰੂ ਘਰ ਜਿੱਥੇ ਇਹਨਾਂ ਨੇ 5 ਲੱਖ ਤੋਂ ਲੈ ਕੇ 10 ਲੱਖ ਰੁਪਏ ਤੱਕ ਨਾ ਦਿੱਤਾ ਹੋਵੇ। ਧਰਮਸ਼ਾਲਾ ਸ਼ਹਿਰ ਦੀਆਂ ਵੱਖੋ ਵੱਖਰੀਆਂ ਬਣਵਾਈਆਂ, ਜਿੱਥੇ ਆਪਾਂ ਸਤੀ ਮੰਦਰ ਸਵਰਗ ਧਾਮ 'ਚ ਖੜੇ ਆ, 5 ਲੱਖ ਰੁਪਇਆ ਇਸ ਹਾਲ 'ਚ, ਲੱਕੜ ਹਾਲ, ਸ਼ੈੱਡ, ਦਸੇ ਚੁੱਲ੍ਹੇ, ਪਾਰਕ ਦੇ ਵਿੱਚ ਬਹੁਤ ਵੱਡਾ ਸਹਿਯੋਗਦਾਨ ਦਿੱਤਾ, ਬਾਥਰੂਮ ਬਣਵਾਏ। ਇਸ ਤਰ੍ਹਾਂ ਦੇ ਲੀਡਰ, ਇਸ ਤਰ੍ਹਾਂ ਦੇ ਆਪਣੇ ਸ਼ਹਿਰ ਦੇ ਆਗੂਕਾਰ ਨੇ, ਇਹ ਆਪਣੇ ਪਰਿਵਾਰਕ ਮੈਂਬਰ ਨੇ। ਮੈਂ ਤਾਂ ਸਾਰੇ ਪੰਡਤ ਸਾਹਿਬਾਨ ਨੂੰ, ਪੁਜਾਰੀ ਸਾਹਿਬਾਨ ਨੂੰ ਤੇ ਗ੍ਰੰਥੀ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 2027 ਦਾ ਜਿਹੜਾ ਸਮਾਂ ਆ ਰਿਹਾ ਇਲੈਕਸ਼ਨ ਦਾ, ਇਹ ਆਸ਼ੀਰਵਾਦ ਲੈਣ ਵਾਸਤੇ ਆਏ ਨੇ। ਅੱਜ ਦੀ ਤੁਸੀਂ ਸਾਰੇ ਆਸ਼ੀਰਵਾਦ ਦੇ ਕੇ ਜਾਓਗੇ, ਇਹਨਾਂ ਦੀ ਚੜ੍ਹਦੀ ਕਲਾ ਕਰਕੇ ਜਾਓਗੇ ਤੇ ਸ਼ਹਿਰ ਵਾਸਤੇ ਆਪਾਂ ਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਦੀ, ਇਸ ਤਰ੍ਹਾਂ ਦੇ ਆਗੂਕਾਰ ਦੀ ਬਹੁਤ ਵੱਡੀ ਜ਼ਰੂਰਤ ਹੈ। ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਮੈਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕਰਕੇ, ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਮੋਹਨ ਲਾਲ ਜੀ ਦਾ, ਜਿਨ੍ਹਾਂ ਨੇ ਸਾਰੇ ਹੀ ਧਾਰਮਿਕ ਸੰਸਥਾ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਮੈਨੇਜਮੈਂਟ ਕਮੇਟੀਆਂ ਨੂੰ ਫੋਨ ਕਰਕੇ ਬੁਲਾ ਕੇ ਐਡਾ ਵੱਡਾ ਇਕੱਠ ਕੀਤਾ ਹੈ ਤੇ ਰੱਖੜਾ ਸਾਹਿਬ ਨੂੰ ਤੁਹਾਡੇ ਦਰਸ਼ਨ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਰਦਾਰ ਅਜੀਤ ਸਿੰਘ ਜੀ, ਗੁਰਦੁਆਰਾ ਅਜੀਤ ਨਗਰ ਤੋਂ।
ਪ੍ਰਿੰਸੀਪਲ ਸਾਹਿਬ, ਤੁਸੀਂ ਕਿੱਥੇ?
ਸਰਦਾਰ ਸ਼ੀਸ਼ਾ ਸਿੰਘ ਜੀ, ਗੁਰਦੁਆਰਾ ਰਾਜਲਾ ਰੋਡ ਤੋਂ।
ਸ਼ੀਸ਼ਾ ਸਿੰਘ ਜੀ, ਰਾਜਲਾ ਰੋਡ ਤੋਂ।
ਗ੍ਰੰਥੀ ਗੁਰਚਰਨ ਸਿੰਘ ਜੀ। ਗ੍ਰੰਥੀ ਬਲਜਿੰਦਰ ਸਿੰਘ ਜੀ, ਨੇੜੇ ਪਿੰਗਲਵਾੜਾ। ਗ੍ਰੰਥੀ ਜਗਨਜੋਤ ਸਿੰਘ ਜੀ, ਗੁਰਦੁਆਰਾ ਥੜਾ ਸਾਹਿਬ। ਗੁਰਦੁਆਰਾ ਲੰਗਰ ਸਾਹਿਬ ਤੋਂ ਗ੍ਰੰਥੀ ਝਿਰਮਲ ਸਿੰਘ ਜੀ। ਗੁਰਦੁਆਰਾ ਸਿੰਘ ਸਭਾ ਚੱਕਲੇ ਤੋਂ ਸਰਦਾਰ ਸਰਬਜੀਤ ਸਿੰਘ ਜੀ। ਗ੍ਰੰਥੀ ਰਾਜਵਿੰਦਰ ਸਿੰਘ ਜੀ, ਗ੍ਰੰਥੀ ਰਾਜਵਿੰਦਰ ਸਿੰਘ ਜੀ, ਸ਼ਹੀਦੀ ਮਾਰਗ ਖਾਲਸੇ ਨੌਵੀਂ ਤੋਂ। ਗ੍ਰੰਥੀ ਜੀਤ ਸਿੰਘ ਜੀ, ਦਰਦੀ ਕਲੋਨੀ ਸਮਾਣੇ ਤੋਂ। ਗ੍ਰੰਥੀ ਗੁਰਮੀਤ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਸਰਾਂ ਪੱਤੀ। ਗ੍ਰੰਥੀ ਮਨਦੀਪ ਸਿੰਘ ਜੀ, ਗ੍ਰੰਥੀ ਬਲਿਹਾਰ ਸਿੰਘ ਜੀ, ਗੁਰਦੁਆਰਾ ਦੁੱਲੜ ਤੋਂ। ਪਰਮਜੀਤ ਸਿੰਘ ਜੀ, ਸ਼ਹੀਦੀ ਮਾਰਗ ਚੀਕਾ ਰੋਡ ਸਮਾਣਾ। ਗੁਰਮੀਤ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਸਰਾਂ ਪੱਤੀ। ਗ੍ਰੰਥੀ ਮੱਘਰ ਸਿੰਘ ਜੀ, ਭਗਤ ਨਾਮਦੇਵ ਦੇ ਗੁਰਦੁਆਰਾ ਸਾਹਿਬ ਤੋਂ। ਗ੍ਰੰਥੀ ਜਸਵੰਤ ਸਿੰਘ ਜੀ, ਪੁਰਾਣਾ ਨੂਰਪੁਰਾ ਬਾਦਸ਼ਾਹ ਦਰਬਾਰ। ਗ੍ਰੰਥੀ ਗੁਰਚਰਨ ਸਿੰਘ ਜੀ, ਨੂਰਪੁਰਾ ਨਵਾਂ। ਗ੍ਰੰਥੀ ਨਿਸ਼ਾਨ ਸਿੰਘ ਜੀ, ਬਾਬਾ ਸ੍ਰੀ ਚੰਦ ਦਾ ਗੁਰਦੁਆਰਾ ਸਾਹਿਬ ਹੈ।
ਹਨੂਮਾਨ ਟੈਂਪਲ। ਸ਼੍ਰੀ ਰਾਜਪੁਰ ਸ਼ਰਮਾ ਜੀ, ਸ਼੍ਰੀ ਰਾਮਲੀਲਾ ਟੈਂਪਲ ਸਮਾਣਾ। ਸ਼੍ਰੀ ਰਾਕੇਸ਼ ਸ਼ਰਮਾ ਜੀ, ਰਾਕੇਸ਼ ਸ਼ਰਮਾ ਜੀ ਪਰਨਮ ਜੀ ਦੇ ਬੇਟੇ ਨੇ ਤੋਂ ਸ਼੍ਰੀ ਸ਼ਿਵ ਟੈਂਪਲ ਅਗਰਵਾਲ ਧਰਮਸ਼ਾਲਾ ਸਮਾਣਾ, ਅਗਰਵਾਲ ਧਰਮਸ਼ਾਲਾ ਸਮਾਣਾ, ਜੋ ਸ਼ਿਵ हमारा ऐतिहासिक मंदिर है। मनोज कुमार शर्मा जी पुजारी, श्री दुर्गा माता टेम्पल अग्रवाल धर्मशाला समाना, मनोज कुमार जी। पंडित मनोज शर्मा जी, श्री दुर्गा माता टेम्पल। बाली राम जी, उनका बेटा आया है, श्री बांके बिहारी टेम्पल शक्ति वाटिका, शक्ति वाटिका समाना, जो कि अपनी कॉलोनी है।
पूर्णानंद जी तो इच्छा टेम्पल ग्रीन टाउन में उनके साथ में काम कर रहे पुजारी जी श्री राम आधार पंडित। उसके बाद पंडित पंकज कुमार जी श्री माईसर माता टेम्पल मंदिर समाना से आए हैं। उनकी एक शर्मा जी के बाद पंडित बलराम पुजारी जी श्री शिव टेम्पल कृष्णा बस्ती तहसील रोड समाना। टोडरपुर वालों ने एक एक ब्राह्मण को निमंत्रण दे करके स्वागत ग्रंथी साहबान को बुलाया। पंकज कुमार जी श्री माईसर माता मंदिर समाना वाले, श्री खुशी राम जी साई टेम्पल, श्री साई टेम्पल माईसर मंदिर, खुशी राम जी, श्री हनुमान मंदिर समाना, श्री भारत राम जी और श्री खुशी राम जी और जय श्री राम, बोले सो निहाल।
ਦੇਖੋ, ਜਿਹੜਾ ਅੱਜ ਦਾ ਸਮਾਗਮ ਸੀਗਾ, ਇਹ ਜਿਹੜੇ ਹੜ੍ਹ ਆਏ ਨੇ, ਜਿਹਨਾਂ ਦਾ ਬਹੁਤ ਬੜਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਮੇਰਾ ਖਿਆਲ ਹੈ ਵੀ ਜਾਂ 88 ਦੇ ਵਿੱਚ ਹੜ੍ਹ ਆਏ ਸੀ, ਉਦੋਂ ਨੁਕਸਾਨ ਹੋਇਆ, 93 ਚ ਨੁਕਸਾਨ ਹੋਇਆ ਤੇ ਐਤਕੀ ਉਹ ਤੋਂ ਵੀ ਵੱਡਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ, ਉੱਥੇ ਕਰਨੀ ਚਾਹੀਦੀ ਹੈ। ਜੋ ਸੇਵਾ ਕਰ ਸਕਦੇ ਪ੍ਰਮਾਤਮਾ ਦਿੰਦਾ ਹੈ, ਤਾਂ ਤੁਸੀਂ ਕਰ ਸਕਦੇ। ਜੇ ਪ੍ਰਮਾਤਮਾ ਨਾ ਦੇਵੇ, ਤੁਸੀਂ ਕਰ ਹੀ ਨਹੀਂ ਸਕਦੇ। ਸੁਨਾਮੀ ਆਈ ਸਾਊਥ ਦੇ ਵਿੱਚ, ਅਸੀਂ ਉੱਥੇ ਵੀ ਗਏ ਸੀ। ਸਾਡੀ ਅੱਜ ਜਿੰਨੇ ਖੜੇ ਸਾਰੀ ਟੀਮ ਉੱਥੇ ਨਾਲ ਗਈ ਸੀਗੀ। ਅਸੀਂ ਤਕਰੀਬਨ ਉੱਥੇ 26 ਦਿਨ ਲਾ ਕੇ ਆਏ ਸੀਗੇ ਤੇ ਉੱਥੇ ਵੀ ਇੱਕ ਟ੍ਰੇਨ ਭਰ ਕੇ ਲੈ ਕੇ ਆਏ ਸੀ। ਕਿਸਾਨ ਅੰਦੋਲਨ ਚੱਲਿਆ, ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀ। ਜੇ ਸ਼ੂਗਰ ਮਿਲ ਦੇ ਵਿੱਚ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਉੱਥੇ ਵੀ। ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁੜ੍ਹਤੀ ਦੇ ਵਿੱਚ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਦੀ 20 ਰੁਪਏ ਦੀ FDR ਕਰਾਈ ਵੀ ਜਿਹੜੀ, ਉਹ ਸਾਡੀ ਅੱਜ ਚੱਲ ਰਹੀ ਹੈ। ਜਦੋਂ ਅਸੀਂ ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲੇ ਉੱਥੇ ਗਏ, ਦੇਖਿਆ ਬਹੁਤ ਮਾੜਾ ਹਾਲ ਸੀਗਾ, ਜਿੱਥੇ ਲੋਕਾਂ ਦੇ ਘਰ ਢਹਿ ਗਏ, ਜਿੱਥੇ ਫਸਲਾਂ ਤਬਾਹ ਹੋ ਗਈਆਂ, ਬਿਮਾਰੀਆਂ ਫੈਲ ਗਈਆਂ, ਬਹੁਤ ਬੜਾ ਨੁਕਸਾਨ ਹੋਇਆ। ਉੱਥੇ ਸਾਡੇ ਮਨ ਦੇ ਵਿੱਚ ਆਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਰਾਂ ਦੇ ਪੁਜਾਰੀ ਨੇ, ਉਹਨਾਂ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋਇਆ ਹੈ। ਉਹਨਾਂ ਦਾ ਵੀ ਅੱਗੇ ਵਾਸਤੇ ਉਹਨਾਂ ਨੂੰ ਕੀ ਦੇਣਗੇ? ਕਿਉਂਕਿ ਜੇ ਕਿਸੇ ਫਸਲ ਹੋਊਗੀ ਤਾਂ ਹੀ ਉਹਨਾਂ ਨੂੰ ਕੋਈ ਦੇ ਸਕਣਗੇ। ਫਿਰ ਅਸੀਂ ਫੈਸਲਾ ਕੀਤਾ ਕਿ 5-5 ਹਜ਼ਾਰ ਰੁਪਇਆ ਅਸੀਂ ਉੱਥੇ ਉਹਨਾਂ ਨੂੰ ਜ਼ਰੂਰ ਸੇਵਾ ਕਰੀਏ। ਤੇ ਉੱਥੋਂ ਫਿਰ ਮੈਂ ਆਪਣੀ ਟੀਮ ਦੇ ਨਾਲ, ਜਿਹੜੀ ਅੱਜ ਸਾਰੀ ਟੀਮ ਖੜੀ ਹੈ, ਸਾਰੇ ਸਮਾਣੇ ਵਾਲਿਆਂ ਨਾਲ, ਕੀਤੀ ਬੇਨਤੀ ਕਿ ਵੀ ਮੇਰੇ ਮਨ ਦੇ ਵਿੱਚ ਇਹ ਹੈ ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਫੁੱਲ ਚੜਾਏ ਕਿ ਜੀ ਬਹੁਤ ਚੰਗਾ ਕੰਮ ਹੈ। ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਮੰਦਿਰਾਂ ਦੇ ਵਿੱਚ ਪੁਜਾਰੀ ਨੇ, ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ। ਸੇਵਾ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਕਰਦੇ ਹਾਂ।
ਇਕੱਲਾ ਸਮਾਣੇ ਹਲਕੇ 'ਚ ਇਹ ਜਿਹਾ ਉਪਰਾਲਾ ਕੀਤਾ ਜਾ ਰਿਹਾ ਜਾਂ ਹੋਰ ਹਲਕੇ 'ਚ?
ਨਹੀਂ ਨਹੀਂ, ਅਸੀਂ ਸਾਰੇ ਹਲਕਿਆਂ 'ਚ ਜਾ ਕੇ ਆਏ ਜੀ। ਸਾਰੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਜਾ ਸਾਰੇ ਸਾਰੇ ਹਲਕਿਆਂ 'ਚ ਜਾ ਕੇ ਆਏ ਹਾਂ। ਤੇ ਜਿੱਥੇ ਜਿੱਥੇ ਕੋਈ ਸੀਗੀ ਉੱਥੇ ਦਾ ਬਲਕਮ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਜੀ ਵੀ ਨਾਲ ਗਏ ਸੀਗੇ ਤੇ ਇੱਥੇ ਫਿਰ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਤਾਂ ਇਕੱਲੇ ਵੀ ਕਰ ਸਕਦੇ ਹੋ, ਤੇ ਇੱਥੇ ਫਿਰ ਅੱਜ ਕੀਤਾ। ਸੋ ਤੁਹਾਡਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਬੜਾ ਸਾਥ ਦਿੱਤਾ ਹੈ ਕਿ ਜਦੋਂ ਕੋਈ ਕੰਮ ਹੋਵੇ ਉਹਦੇ ਨਾਲ ਸਾਥ ਖੜਨਾ ਬਹੁਤ ਲੋਕ ਘੱਟ ਖੜਦੇ ਨੇ, ਨਹੀਂ ਤਾਂ। ਤੇ ਮੈਂ ਉਸ ਗੱਲ ਦੇ ਲਈ ਤੁਹਾਡਾ ਜਿੰਨਾ ਧੰਨਵਾਦ ਕਰਾਉਣਾ ਥੋੜਾ ਹੈ।
ਰੱਖੜਾ ਸਾਹਿਬ,
ਮੈਂ ਗ੍ਰੰਥੀ ਸਿੰਘਾਂ ਦਾ ਤੇ ਉਹਦੇ ਨਾਲ ਮੰਦਿਰ ਦੇ ਪੁਜਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਸਾਡੀ ਸੇਵਾ ਪ੍ਰਵਾਨ ਕੀਤੀ ਹੈ ਤੇ ਧੰਨਵਾਦ।
ਰੱਖੜਾ ਸਾਹਿਬ, ਜਿਹੜਾ ਟੀਚਾ ਤੁਸੀਂ ਮਿੱਥਿਆ ਇਹ ਕਿੰਨੇ ਸਮੇਂ ਤੱਕ ਜਾਰੀ ਰਹੇਗਾ ਜੀ?
ਨਹੀਂ, ਅੱਜ ਹੁਣ ਸ਼ੁਰੂ ਕੀਤਾ ਹੈ।